ਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਦਿੱਲੀ ਦੀਆਂ ਸੰਗਤਾਂ ਹਰ ਸਾਲ ਇੱਥੇ ਹਾਜ਼ਰੀ ਭਰਨ ਆਉਂਦੀਆਂ ਨੇ। ਕਿਰਪਾ ਬਾਬਾ ਦੀਪ ਸਿੰਘ ਜੀ ਦੀ ਹੈ ਤੇ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਉਂਦੇ ਹਾਂ ਅਸੀਂ।
ਸਾਨੂੰ ਬਹੁਤ ਉਤਸ਼ਾਹ ਹੁੰਦਾ ਹੈ ਕਿ 26-27 ਤਰੀਕ ਹੋਏ ਤੇ ਅਸੀਂ ਜਾਈਏ ਤੇ ਸੇਵਾ ਕਰੀਏ ਜਾ ਕੇ।
ਲੰਗਰ ਲਾਉਂਦੇ ਆ 26 ਔਰ 27 ਨੂੰ। ਅਸੀਂ ਬੜੇ ਚਾਅ ਨਾਲ ਸਵੇਰ ਤੋਂ ਲੈ ਕੇ ਰਾਤ ਤੱਕ ਬਾਬਾ ਦੇ ਪੂਰੇ ਦਰਸ਼ਨ ਨਾਲ ਅਸੀਂ ਕੀ ਨਾ ਦੀਦਾਰ ਕਰਦੇ ਆ।
नहीं, हम हर साल आते हैं। हमें 25 साल हो गए यहाँ पे स्टॉल लगाते हुए।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅੱਜ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਖ-ਵੱਖ ਤਰ੍ਹਾਂ ਦੇ ਸੰਗਤ ਦੇ ਆਉਣ ਲਈ ਜੋ ਲੰਗਰ ਨੇ, ਉਹ ਲਗਾਏ ਗਏ ਨੇ। ਤਾਂ ਅੱਜ ਜੋ ਲੰਗਰ ਦੀ ਤਸਵੀਰ ਦਿਖਾ ਰਹੇ ਹਾਂ, ਉਹ ਹੈ ਦਿੱਲੀ ਤੋਂ ਆਈਆਂ ਸੰਗਤਾਂ ਵੱਲੋਂ ਲਗਾਏ ਗਏ ਲੰਗਰ ਦੀ ਤਸਵੀਰ। ਤਾਂ ਦੂਰੋਂ ਦੂਰੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਨਤਮਸਤਕ ਹੋਣ ਪਹੁੰਚਦੀਆਂ ਨੇ ਸੰਗਤਾਂ। ਉੱਥੇ ਹੀ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਲੰਗਰ ਦੀਆਂ ਜੋ ਨਿਭਾਈਆਂ ਜਾਂਦੀਆਂ ਨੇ ਤੇ ਅੱਜ ਦਿੱਲੀ ਤੋਂ ਸੰਗਤਾਂ ਆਈਆਂ ਨੇ। ਸੰਗਤਾਂ ਮੇਰੇ ਨਾਲ ਸਾਰੀਆਂ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ। ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਅਨੋਖੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਦਿੱਲੀ ਦੀਆਂ ਸੰਗਤਾਂ ਹਰ ਸਾਲ ਇੱਥੇ ਹਾਜ਼ਰੀ ਭਰਨ ਆਉਂਦੀਆਂ ਨੇ। ਕਿਰਪਾ ਬਾਬਾ ਦੀਪ ਸਿੰਘ ਜੀ ਦੀ ਹੈ ਤੇ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਉਂਦੇ ਹਾਂ ਅਸੀਂ ਤੇ ਜੋ ਵੀ ਮਹਾਰਾਜ ਦੀ ਕਿਰਪਾ ਨਾਲ ਬਖਸ਼ਿਸ਼ ਹੁੰਦੀ ਹੈ, ਉਹ ਅਸੀਂ ਸੇਵਾ ਕਰਦੇ ਹਾਂ।
ਕਿਹੜੇ ਕਿਹੜੇ ਲੰਗਰ ਅੱਜ
ਤੇ ਛੋਲੇ ਭਟੂਰੇ, ਪਕੌੜੇ, ਚਾਵਲ ਛੋਲੇ, ਬੰਦ ਟਿੱਕੀ, ਆਈਸਕ੍ਰੀਮ, ਹੋਰ ਤਰ੍ਹਾਂ ਤਰ੍ਹਾਂ ਦੀਆਂ ਜੋ ਵੀ ਮਹਾਰਾਜ ਕਿਰਪਾ ਕਰਦੇ ਨੇ ਉਹਦੀ।
ਹਰ ਸਾਲ ਤੁਸੀਂ ਆਉਂਦੇ ਹੋ, ਲਗਾਤਾਰ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ। ਇਸ ਦਿਨ ਤੇ ਆਉਣ ਦਾ ਉਤਸ਼ਾਹ, ਦਿੱਲੀ ਤੋਂ ਆਉਣ ਦਾ ਉਤਸ਼ਾਹ ਕਿੰਨਾ ਕੁ ਰਹਿੰਦਾ ਹੈ?
ਹਰ ਸਾਲ ਬਸ ਇੱਥੋਂ ਹੋ ਕੇ ਜਾਈਦਾ ਹੈ ਤੇ ਅਗਲੇ ਸਾਲ ਦੀ ਉਡੀਕ ਰਹਿੰਦੀ ਹੈ ਕਿ ਵੀ ਕਦੋਂ ਸਾਲ ਬੀਤੇ ਤੇ ਬਾਬਾ ਦੀਪ ਸਿੰਘ ਦੇ ਜਨਮ ਆਪਣਾ ਸ਼ਹੀਦੀ ਸਥਾਨ ਤੇ ਜਾਈਏ ਤੇ ਜਾ ਕੇ ਦਰਸ਼ਨ ਮੇਲੇ ਕਰੀਏ, ਨਾਲ ਜਨਮ ਦਿਹਾੜਾ ਮਨਾਈਏ ਤੇ ਨਾਲ ਜੋ ਲੰਗਰ ਦੀ ਸੇਵਾ ਹੋ ਸਕਦੀ ਉਹ ਕਰੀਏ।
ਲੰਗਰ ਦੀ ਸੇਵਾ ਸਾਰਾ ਦਿਨ ਚੱਲਦੀ ਰਹੇਗੀ?
ਹਾਂਜੀ।
ਇਹ ਲੰਗਰ ਦੀ ਸੇਵਾ ਸਾਰਾ ਦਿਨ ਚੱਲਦੀ ਰਹੇਗੀ?
2 ਦਿਨ ਚੱਲਦੀ ਹੈ ਜੀ, 26 ਔਰ 27 ਤਰੀਕ 2 ਦਿਨ ਸੇਵਾ ਚੱਲਦੀ ਹੈ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਦਿੱਲੀ ਦੀਆਂ ਸੰਗਤਾਂ ਦੇ ਵੱਲੋਂ ਖਾਸ ਲੰਗਰ, ਆਪਣੇ ਪਰਿਵਾਰ ਦੇ ਨਾਲ ਜੋ ਸੰਗਤਾਂ ਨੇ ਇੱਥੇ ਆਈਆਂ ਨੇ, ਤਾਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸੰਗਤ ਜੀ, ਉਤਸ਼ਾਹ ਕਿੰਨਾ ਕੁ ਹੁੰਦਾ ਅੰਮ੍ਰਿਤਸਰ ਆਉਣ ਦਾ ਦਿੱਲੀ ਤੋਂ?
ਸਾਨੂੰ ਬਹੁਤ ਉਤਸ਼ਾਹ ਹੁੰਦਾ ਹੈ ਕਿ 26 27 ਤਰੀਕ ਹੋਏ ਤੇ ਅਸੀਂ ਜਾਈਏ ਤੇ ਸੇਵਾ ਕਰੀਏ ਜਾ ਕੇ, ਤਾਂ ਸਾਨੂੰ ਬੜੀ ਖੁਸ਼ੀ ਮਿਲਦੀ ਹੈ।
ਹਰ ਸਾਲ ਤੁਹਾਡੇ ਵੱਲੋਂ ਇਹ ਲੰਗਰ ਦੀ ਸੇਵਾ ਨਿਭਾਈ ਜਾਂਦੀ ਹੈ, ਤਾਂ ਅੱਜ ਵੀ ਅਸੀਂ ਦੇਖ ਰਹੇ ਹਾਂ ਵੱਖ-ਵੱਖ ਤਰ੍ਹਾਂ ਦੇ ਲੰਗਰ ਤਿਆਰ ਕੀਤੇ ਗਏ ਨੇ।
ਹਾਂਜੀ,
ਇਸ ਸਥਾਨ ਤੇ ਆ ਕੇ ਬਾਬਾ ਦੀਪ ਸਿੰਘ ਜੀ ਦਾ ਦਰ ਹੈ, ਸਕੂਨ, ਮਨ ਨੂੰ ਸ਼ਾਂਤੀ ਤੇ ਖੁਸ਼ੀ ਕਿੰਨੀ ਕੁ ਹੈ?
ਸਾਨੂੰ ਇੱਥੇ ਆ ਕੇ ਬੜੀ ਖੁਸ਼ੀ ਮਿਲਦੀ ਹੈ, ਸਾਨੂੰ ਬੜੀ ਸ਼ਾਂਤੀ ਮਿਲਦੀ ਹੈ। ਇੱਥੇ ਆ ਕੇ ਕੋਈ ਬੰਦਾ ਖਾਲੀ ਨਹੀਂ ਜਾਂਦਾ, ਸਾਡੀ ਸਾਰੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ ਤੇ ਵਾਹਿਗੁਰੂ ਜੀ ਅੱਗੋਂ ਵੀ ਜਿਹੜੀ ਅਰਦਾਸ ਹੋਏਗੀ, ਜਿਹੜੀ ਸ਼ੁਭ ਭਾਵਨਾ ਹੋਏਗੀ, ਪੂਰੀ ਕਰਦੇ ਹੀ ਨੇ।
ਸੋ ਬਿਲਕੁਲ ਹਰ ਸਾਲ ਬਾਅਦ ਤੁਸੀਂ ਇੱਥੇ ਆਉਂਦੇ ਹੋ, ਤਾਂ ਦਿੱਲੀ ਦੇ ਵਿੱਚ ਜਦੋਂ ਰਹਿੰਦੇ ਹੁੰਦੇ ਹੋ ਤਾਂ ਉਦੋਂ ਬਾਬਾ ਦੀਪ ਸਿੰਘ ਜੀ ਨੂੰ ਆਉਣ ਦੀ, ਮਿਲਣ ਦੀ ਤਾਂਘ ਕਿੰਨੀ ਕੁ ਰਹਿੰਦੀ ਹੈ ਕਿ ਅਸੀਂ ਜਲਦੀ ਜਲਦੀ ਉਹ ਦਿਨ ਆਵੇ, ਅਸੀਂ ਜਾਈਏ?
ਤੇ ਅਸੀਂ ਜਾਈਏ। ਹਾਂਜੀ, ਸਾਨੂੰ ਇਹੀ ਤਾਂਘ ਰਹਿੰਦੀ ਹੈ ਕਿ ਜਲਦੀ ਦਿਨ ਆਏ ਤੇ ਅਸੀਂ ਜਾਈਏ ਤੇ ਸੇਵਾ ਕਰੀਏ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਦਿੱਲੀ ਤੋਂ ਖਾਸ ਸੰਗਤਾਂ ਦਾ ਜੋ ਇੱਥੇ ਪੂਰਾ ਪਰਿਵਾਰ ਹੈ, ਉਹਨਾਂ ਦੇ ਨਾਲ ਕਾਰੀਗਰ ਜਿਹੜੇ ਨੇ ਉਹ ਆਏ ਨੇ ਤੇ ਖਾਸ ਇੱਥੇ ਲੰਗਰ ਜੋ ਹੈ ਤਿਆਰ ਕੀਤਾ ਜਾ ਰਿਹਾ ਹੈ। ਤਾਂ ਅੱਗੇ ਵੀ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਣ ਦਾ ਕਿੰਨਾ ਕੁ ਚਾਅ ਸੀਗਾ? ਇੰਨੀ ਦੂਰ ਦਿੱਲੀ ਤੋਂ ਤੁਸੀਂ ਇੱਥੇ ਆਏ ਹੋ।
ਬਹੁਤ ਚਾਅ ਸੀ। ਬਾਬਾ ਧੰਨ ਧੰਨ ਦੀਪ ਸਿੰਘ ਜੀ ਦੇ ਅਸੀਂ ਦਿਹਾੜੇ 'ਚ ਲੰਗਰ ਲਾਉਂਦੇ ਆ। 26 ਔਰ 27 ਨੂੰ ਅਸੀਂ ਬੜੇ ਚਾਅ ਨਾਲ ਸਵੇਰ ਤੋਂ ਲੈ ਕੇ ਰਾਤ ਤੱਕ ਬਾਬਾ ਦੇ ਪੂਰੇ ਦਰਸ਼ਨ ਨਾਲ ਅਸੀਂ ਕੀ ਨਾ ਦੀਦਾਰ ਕਰਦੇ ਆ। ਅਸੀਂ ਇੰਨੀ ਖੁਸ਼ੀ ਨਾਲ ਮਨਾਉਂਦੇ ਹਾਂ। ਅਸੀਂ ਦਿੱਲੀਓਂ ਚੱਲ ਕੇ ਇੱਧਰ ਲੁਧਿਆਣੇ ਆਉਂਦੇ ਹਾਂ। ਅਸੀਂ ਕਾਫੀ ਟਾਈਮ ਤੋਂ ਆ ਰਹੇ ਹਾਂ, ਚਲਦੀ ਆ ਰਹੀ ਹੈ। ਅਸੀਂ ਆਪਣੇ ਪਰਿਵਾਰ ਦੇ ਨਾਲ, ਪ੍ਰਧਾਨ ਸਿੰਘ ਜੀ ਸਾਡੇ ਨੇ, ਅਸੀਂ ਉਹਨਾਂ ਨਾਲ ਚੱਲਦੇ, ਸੰਗਤ ਨਾਲ ਮਿਲ ਕੇ ਸਾਰੀ ਬੱਸ ਸਾਡੀ ਦਿੱਲੀਓਂ ਚੱਲ ਕੇ ਲੁਧਿਆਣੇ ਤੱਕ ਇੱਥੇ ਆਉਂਦੀ ਹੈ। ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਦੇ ਹੋਏ ਬਾਬਾ ਧੰਨ ਦੀਪ ਸਿੰਘ ਜੀ ਦੇ ਇੱਥੇ ਧੰਨ ਧੰਨ ਜਨਮ ਜੀ ਦੇ ਦਿਹਾੜੇ 'ਤੇ ਮਨਾਉਣ ਦੀ ਬੜੀ ਸਾਨੂੰ ਚਾਅ ਹੁੰਦਾ ਹੈ।
ਅੱਜ ਅਸੀਂ ਦੇਖ ਰਹੇ ਹਾਂ ਕਿ ਇੱਕ ਪਾਸੇ ਬਾਰਿਸ਼ ਵੀ ਪੂਰੀ ਤੇਜ਼ ਹੈ, ਲੇਕਿਨ ਸੰਗਤਾਂ ਦੀ ਆਸਥਾ ਦੇ ਅੱਗੇ ਇਹ ਬਾਰਿਸ਼ ਫਿੱਕੀ ਪੈਂਦੀ ਹੋਈ ਨਜ਼ਰ ਆ ਰਹੀ ਹੈ ਕਿ ਬਾਰਿਸ਼ ਵੀ ਸੰਗਤਾਂ ਨੂੰ ਇੰਨੀ ਨਹੀਂ ਲੱਗ ਰਹੀ, ਕਿਉਂਕਿ ਸੰਗਤਾਂ 'ਚ ਉਤਸ਼ਾਹ ਹੀ ਇੰਨਾ ਹੈ ਕਿ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਤਾਂ ਅੱਜ ਮਿਲਣ ਦੀ ਤਾਂਘ ਹੈ।
ਉਹ ਤੇ ਬਾਬੇ ਦੀ ਕਿਰਪਾ ਹੈਗੀ ਹੈ। ਬਾਬਾ ਕਹਿੰਦਾ ਹੈ ਬਾਰਿਸ਼ ਹੋ ਰਹੀ ਹੈ, ਸਭ ਨੇ ਜਾਣਾ ਹੈ ਗੁਰਦੁਆਰੇ, ਬਾਰਿਸ਼ ਦੇ ਅੱਗੇ ਕੁਛ ਨਹੀਂ ਹੈ। ਬਾਰਿਸ਼ ਮੀਂਹ ਪਈ ਜਾ ਰਿਹਾ ਸਵੇਰ ਤੋਂ, ਮਗਰ ਬਾਬਾ ਜੀ ਦੇ ਦਰਸ਼ਨ ਕਰਨੇ ਸਭ ਨੇ ਜਾਣਾ ਹੈ। ਅੱਜ ਬਾਬਾ ਜੀ ਦੇ ਜਨਮ ਦਾ ਦਿਹਾੜਾ ਹੈ, ਉਹ ਸਾਰੇ ਮਨਾਉਂਦੇ ਨੇ। ਉਹਨਾਂ ਨੂੰ ਇਹ ਬਾਰਿਸ਼ ਹੋਏ, ਮੀਂਹ ਪਏ, ਤੂਫਾਨ ਪਏ, ਉਹਨਾਂ ਨੂੰ ਇੰਨਾ ਚਾਅ ਹੁੰਦਾ ਹੈ। ਉਹ ਬੜੀ ਖੁਸ਼ੀ ਨਾਲ ਬਾਬਾ ਜੀ ਦਾ ਦਿਹਾੜਾ ਮਨਾਉਂਦੇ ਨੇ ਔਰ ਖੁਸ਼ੀਆਂ ਨਾਲ ਸਾਡਾ ਇਹ ਚੱਲਦਾ ਰਹਿੰਦਾ। ਆਪਾਂ ਬੜੀ ਖੁਸ਼ੀ ਨਾਲ ਮਨਾਉਂਦੇ ਹਾਂ।
ਬਾਬਾ ਜੀ ਦੇ ਦਰ ਤੇ ਆਉਣ ਦਾ ਵਿਸ਼ਵਾਸ ਕਿੰਨਾ ਕਿ ਇੱਥੇ ਜੋ ਮੰਗੀਏ ਉਹ ਪੂਰਾ?
ਬਹੁਤ ਵਿਸ਼ਵਾਸ ਹੈ, ਜੋ ਮੰਗੋ ਉਹ ਪੂਰਾ ਹੁੰਦਾ ਹੈ। ਬਾਬੇ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ, ਬਸ ਸਭ ਨੂੰ ਖੁਸ਼ ਰੱਖੇ, ਸਭ ਨੂੰ ਆਪਣੇ ਮਾਂ ਪਿਓ ਦਾ ਆਗਿਆਕਾਰੀ ਬਣਾਏ। ਅਸੀਂ ਬਸ ਇਹ ਸੇਵਾ ਕਰਦੇ ਰਹੀਏ। ਅਸੀਂ ਬਹੁਤ ਦੂਰੋਂ ਆ ਕੇ ਸੇਵਾ ਕਰਦੇ ਹਾਂ। ਅਸੀਂ ਬਸ ਇਹੀ ਕਰਦੇ ਹਾਂ, ਬਾਬੇ ਸਾਡੇ ਹੱਥ ਪੈਰ ਸਲਾਮਤ ਰੱਖੇ, ਅਸੀਂ ਸੇਵਾ ਇਹ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ।
ਸੋ ਬਿਲਕੁਲ ਦੇਖ ਸਕਦੇ ਹੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਉਸਤਤ ਗਾਉਂਦਿਆਂ ਹਰ ਕੋਈ ਅੱਜ ਇੱਥੇ ਬਾਬਾ ਦੀਪ ਸਿੰਘ ਜੀ ਨੂੰ ਸਜਦਾ ਕਰ ਰਿਹਾ ਹੈ। ਤਾਂ ਦਿੱਲੀ ਤੋਂ ਖਾਸ ਸੰਗਤਾਂ ਆਈਆਂ ਨੇ, ਵੱਖਰਾ ਹੀ ਜੋ ਇਹਨਾਂ ਦੇ ਵਿੱਚ ਦੇਖ ਸਕਦੇ ਹਾਂ ਜਜ਼ਬਾ ਹੈ ਇੱਥੇ ਲੰਗਰ ਲਗਾਉਣ ਦਾ, ਤਾਂ ਕੀ ਕਹਿਣਾ ਚਾਹੋਗੇ?
ਇਹ ਬਾਬਾ ਦੀਪ ਸਿੰਘ ਦਾ ਆਸ਼ੀਰਵਾਦ ਹੈ। ਉਹ ਸੇਵਾ ਦਿੰਦਾ ਸੀ ਸਾਨੂੰ।
ਤੁਸੀਂ ਵੀ ਦਿੱਲੀ ਤੋਂ ਆਏ ਹੋ ਤੇ ਉਤਸ਼ਾਹ ਕਿੰਨਾ ਕੁ ਸੀ ਇਸ ਜਗ੍ਹਾ ਤੇ ਆਉਣ ਦਾ, ਇਸ ਧਰਤੀ ਤੇ ਆਉਣ ਦਾ?
ਹਾਂਜੀ।
ਉਤਸ਼ਾਹ ਕਿੰਨਾ ਕੁ ਸੀ, ਐਕਸਾਈਟਮੈਂਟ ਕਿੰਨੀ ਸੀ ਇਸ ਤੇ ਆਉਣ?
ਇਹ ਬਾਬਾ ਹੀ ਉਤਸ਼ਾਹ ਦਿੰਦੇ ਨੇ।
ਬਾਬਾ ਜੀ ਦਿੰਦੇ ਨੇ, ਬਾਬਾ ਜੀ ਆਪ ਖਿੱਚ ਕੇ ਲੈ ਆਉਂਦੇ ਨੇ ਸਾਰਿਆਂ ਨੂੰ। ਬਾਬਾ ਦੀਪ ਸਿੰਘ ਜੀ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਨਾ।
ਉਹਨਾਂ ਦੇ ਕਹੋ ਸਾਨੂੰ ਸਾਡੇ ਉੱਤੇ ਬਹੁਤ ਮਿਹਰ ਹੈ, ਕਿਰਪਾ ਹੈ।
ਸਪੀਚਲੈਸ ਹੋ, ਕੋਈ ਸ਼ਬਦ ਹੀ ਨਹੀਂ ਹੈ ਬਾਬਾ ਜੀ ਦੀ ਮਹਿਮਾ ਦੇ ਗਾਉਣ। ਸੋ ਬਿਲਕੁਲ ਦੇਖ ਸਕਦੇ ਹੋ ਕਿ ਕੁਝ ਸੰਗਤਾਂ ਨੇ ਬਾਬਾ ਜੀ ਦੀ ਜੋ ਕਿਰਪਾ ਹੈ, ਜੋ ਬਾਬਾ ਜੀ ਦੇ ਮਨ ਮੁਰਾਦਾਂ ਪੂਰੀਆਂ ਕਰਦੇ ਨੇ, ਉਹਨਾਂ ਨੂੰ ਸ਼ਬਦਾਂ ਦੇ ਵਿੱਚ ਬਿਆਨ ਹੀ ਨਹੀਂ ਕਰ ਸਕਦੇ। ਤਾਂ ਗਰਮ ਗਰਮ ਲੰਗਰ ਜੋ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ ਖਾਸ ਦਿੱਲੀ ਤੋਂ ਆਈਆਂ ਸੰਗਤਾਂ ਦੇ ਵੱਲੋਂ ਤੇ ਇਸ ਦੇ ਨਾਲ ਹੀ ਵਰਤਾਇਆ ਜਾ ਰਿਹਾ ਹੈ। ਤਾਂ ਕਾਰੀਗਰ ਵੀ ਲਗਾਤਾਰ ਇੱਥੇ ਲੱਗੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਵੱਖ-ਵੱਖ ਪ੍ਰਕਾਰ ਦਾ ਜੋ ਲੰਗਰ ਹੈ ਉਹ ਇੱਥੇ ਤਿਆਰ ਕੀਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਸ ਦਿੱਲੀ ਤੋਂ ਸੰਗਤ ਆਈ ਹੈ, ਲੰਗਰ ਤਿਆਰ ਕੀਤਾ ਜਾ ਰਿਹਾ ਹੈ।
ਫਤਿਹ। ਹਾਂਜੀ। ਇਹਨਾਂ ਨਾਲ ਗੱਲ ਕਰੋ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਹਰ ਕੋਈ ਕਿੰਨਾ ਕੁ ਆਪਣੇ ਆਪ ਨੂੰ, ਸੋ ਦੇਖ ਸਕਦੇ ਹੋ ਕਿ ਹਰ ਪਾਸੇ ਜੋ ਇਹ ਲੰਗਰ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ। ਦਿੱਲੀ ਤੋਂ ਆਈਆਂ ਖਾਸ ਸੰਗਤਾਂ ਇਹ ਲੰਗਰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਹਰ ਸਾਲ ਲਗਾਉਂਦੀਆਂ ਨੇ। ਤਾਂ ਸੰਗਤ ਦੇ ਵੱਲੋਂ ਲੰਗਰ ਤਾਂ ਲਗਾਇਆ ਜਾ ਰਿਹਾ, ਦੂਸਰੇ ਪਾਸੇ ਜਿਨ੍ਹਾਂ ਦੇ ਵੱਲੋਂ ਇਹ ਲੰਗਰ ਛਕਿਆ ਜਾ ਰਿਹਾ ਹੈ ਉਹ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੇਖ ਸਕਦੇ ਹੋ ਕਿ ਬਾਬਾ ਜੀ ਦੇ ਅੱਜ ਦਰ ਤੇ ਪੂਰੀ ਤਰ੍ਹਾਂ ਰੌਣਕਾਂ ਲੱਗੀਆਂ ਨੇ। ਇੱਕ ਪਾਸੇ ਕੀਰਤਨ ਸਮਾਗਮ ਤੇ ਦੂਜੇ ਪਾਸੇ ਇਹ ਵੱਖ-ਵੱਖ ਤਰ੍ਹਾਂ ਦੇ ਲੰਗਰ ਜੋ ਨੇ ਉਹ ਸੰਗਤ ਲਈ ਤਿਆਰ ਕੀਤੇ ਗਏ ਨੇ। ਤੇ ਹਰ ਪਾਸੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਜੋ ਮਹਿਮਾ ਹੈ, ਹਰ ਕੋਈ ਜੋ ਹੈ ਉਸ ਦਾ ਗੁਣਗਾਨ ਕਰ ਰਿਹਾ ਹੈ ਤੇ ਇਹੀ ਕਹਿ ਰਿਹਾ ਹੈ ਕਿ ਬਾਬਾ ਦੀਪ ਸਿੰਘ ਜੀ ਸਭ ਦੀਆਂ ਝੋਲੀਆਂ ਭਰਨ, ਸਭ ਦੇ ਦੁੱਖ ਦੂਰ ਕਰਨ ਤੇ ਸਰਬੱਤ ਦਾ ਭਲਾ ਕਰਨ। ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਿੱਲੀ ਤੋਂ ਸੰਗਤਾਂ ਇੱਥੇ ਸੇਵਾ ਨਿਭਾ ਰਹੀਆਂ ਨੇ।
मैं अब मेरे को पंजाबी नहीं आती।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
आप भी दिल्ली से आए हैं?
हाँ जी, हम भी दिल्ली से आए हैं।
पहली बार आए हैं कि पहले भी आ चुके?
नहीं, हम हर साल आते हैं। हमें 25 साल हो गए यहाँ पे स्टॉल लगाते हुए।
यहाँ पे आने की एक्साइटमेंट कितने की रहती है कि बाबा दीप सिंह जी का बर्थडे आ रहा है और हमने अमृतसर जाना है इस दर पे?
हमें बहुत एक्साइटमेंट रहती है। हम 6 महीने पहले ही तैयारी शुरू कर देते हैं और आप देख ही रहे हो हमारी कितनी प्लानिंग है। उससे पहले हमने भटूरे छोले बांटे, अब चावल छोले, इसके बाद बर्गर है, तो हम सब कुछ एडवांस में प्रिपेयर होकर आते हैं।
देख रहे हैं कि एक तरफ बारिश भी पूरी लगातार हो रही है, लेकिन जो संगत है उनका प्यार ही इतना है कि बारिश उनको कुछ भी नहीं लग रही।
हाँ जी, हाँ जी, बिल्कुल। देखो, आप खुद देखो बाहर संगत कितनी है और हमारा भी स्टॉल ऐसे चल ही रहा है। हमारे साथ और भी जो स्टॉल लगे हुए हैं, लेकिन कहीं बारिश चल रही है लेकिन उससे कोई फ़र्क नहीं पड़ रहा। बल्कि आज कह रहे हैं पूरा दिन बारिश है, लेकिन उससे कोई हमें फ़र्क नहीं पड़ रहा। जो चल रहा है वो चल रहा है।
ਸੋ ਬਿਲਕੁਲ ਦੇਖ ਸਕਦੇ ਹੋ ਕਿ ਸੰਗਤਾਂ ਜੋ ਨੇ ਲੰਗਰ ਜੋ ਨੇ ਲਗਾ ਰਹੀਆਂ ਨੇ, ਭਾਵੇਂ ਮੀਂਹ ਵੀ ਪੂਰੀ ਦਸਤਕ ਦੇ ਰਿਹਾ ਹੈ ਕਿ ਬਾਰਿਸ਼ ਇੱਕਦਮ ਤੇਜ਼ ਹੋ ਰਹੀ ਹੈ, ਲੇਕਿਨ ਦੂਜੇ ਪਾਸੇ ਸੰਗਤਾਂ ਦਾ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਜੋ ਪਿਆਰ ਹੈ ਉਹ ਇੰਨਾ ਹੈ ਕਿ ਇਹ ਵੀ ਮੀਂਹ ਫਿੱਕਾ ਪੈਂਦਾ ਹੋਇਆ ਨਜ਼ਰ ਆ ਰਿਹਾ ਤੇ ਸੰਗਤਾਂ ਆਪਣੇ ਪੂਰੇ ਜੋ ਲੰਗਰ ਦੇ ਪ੍ਰਬੰਧ ਕੀਤੇ ਨੇ ਉਹ ਚਲਾਉਂਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।